ਦੋ ਸੌ ਨੱਬੇ ਬੋਲਾਂ ਬਾਈ ਕਿਨੇ? ਦੋ ਸੌ ਨੱਬੇ ਰੁਪਏ ਬਾਈ।
ਪਹਿਲੀ ਟਰਾਲੀ ਲੱਗ ਗਈ ਦੋ ਸੌ ਤੇ ਨੱਬੇ ਰੁਪਏ ਲੱਗ ਗਈ ਜੀ। ਤੇ ਨਾਲ ਰਹਿ ਗਈ ਦੋ ਚਾਰ ਛੇ ਹੋਰ ਆ ਗਈ।
ਹਾਂ ਕੇਵਲ ਕਿੰਨੀ ਗੁੱਲੀ
ਲਓ ਜੀ, ਦੂਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਬਈ? ਨਿਕਲਦੀ ਤਾਂ ਨਹੀਂ ਵਿੱਚੋਂ? ਨਿਕਲਿਆ ਰੁਕ ਜੇ ਆਉਣਗੇ ਬਾਈ, ਮਾੜੀ ਮੋਟੀ ਆ ਸਕਦੀ ਆ। ਹਾਂ ਬਈ,
ਸਿੱਧੀ ਕਰੋ।
ਕਿੰਨੀ ਗੁੱਲੀ?
ਹਾਂ, ਠੀਕ ਆ ਵਾ।
ਪੂਰੀ ਸਾਫ ਚੱਲ ਕਲੇ ਬੋਲ। ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ,
ਪੱਚੀ ਕਰ, ਪੈਂਤੀ ਕਰ।
ਪੈਂਤੀ, ਚਾਲੀ, ਦੋ ਸੌ ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਦੋ ਸੌ ਸੱਠ ਰੁਪਏ, ਸੱਤਰ, ਪਝੱਤਰ, ਪਝੱਤਰ ਬੋਲਾਂਗੇ ਨਾ? ਦੋ ਸੌ ਪਝੱਤਰ ਰੁਪਏ ਬਾਈ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਪਝੱਤਰ ਰੁਪਏ ਲੱਗ ਗਈ ਜੀ ਦੂਸਰੀ ਟਰਾਲੀ। ਤੇ ਤੀਸਰੀ ਟਰਾਲੀ ਦੇਖਦੇ ਹਾਂ ਜਾਲੀ ਵਾਲੀ। ਇਹ ਜਾਲੀ ਵਾਲੀ ਟਰਾਲੀ ਹੈ, ਦੇਖਦੇ ਹਾਂ ਕੀ ਰੇਟ ਜਾਂਦੀ ਆ।
ਜਾਣ ਕੇ ਉਹਦਾ ਉਹ ਤਾਂ ਹੀ ਹੋ ਗਿਆ, ਉਹਨੇ ਪਾਸੇ ਨਾ ਕਾਫੀ ਉਹ ਤਾਂ ਝਗੜਿਆ।
ਕਿੰਨੀ ਆ ਬਾਈ?
ਲਓ ਜੀ, ਤੀਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਹੋਰ ਆ।
ਹੈ ਇੱਕ ਸੌ ਅੱਸੀ, ਅੱਸੀ, ਇੱਕ ਸੌ ਅੱਸੀ ਰੁਪਏ, ਇੱਕ ਸੌ ਅੱਸੀ ਰੁਪਏ ਬੋਲਾਂ ਬਾਈ ਕਿਨੇ? ਇੱਕ ਸੌ ਅੱਸੀ ਰੁਪਏ ਬਾਈ ਜੀ। ਕਿਹਦੀ ਆ?
ਲਓ ਜੀ, ਇਹ ਲੱਗੀ ਸੀ ਇੱਕ ਸੌ ਅੱਸੀ ਰੁਪਏ ਤੇ ਬਾਈ ਕਹਿੰਦਾ ਨਹੀਂ ਵੇਚਣੀ, ਰੇਟ ਬੜਾ ਡਾਊਨ ਜਾ ਵੜਿਆ। ਆਹ ਦੇਖਦੇ ਆ।
ਹਾਂ ਬਾਈ, ਕਿਹਦੀ ਆ
ਠੀਕ ਆ, ਠੀਕ ਠਾਕ ਹੋ?
ਟਰਾਲੀ? ਕਿਹਦੀ ਵੀਰੇ?
ਟਰਾਲੀ ਵਾਲਾ ਮਾਲਕ ਹੀ ਨਹੀਂ ਕੋਈ।
ਠੀਕ ਠਾਕ ਹੈ ਜੀ, ਠੀਕ ਠਾਕ ਹੋ?
ਬੋਲੋ ਜੀ।
ਦੋ ਸੌ ਵੀਹ ਰੁਪਏ ਤੂੰ ਕਰ ਲਾ। ਪੱਚੀ ਪੱਚੀ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਦੋ ਸੌ ਪਚਵੰਜਾ, ਸੱਠ,
ਤੂੜੀ ਵਧੀਆ ਰੀ ਰੂੰ ਜਮਾਂ ਵਧੀਆ।
ਦੋ ਸੌ ਸੱਠ ਰੁਪਏ। ਬੋਲਾਂ ਬਈ ਕਿ ਨੇ? ਪੈਂਹਠ, ਸੱਤਰ, ਸੱਤਰ ਰੁਪਏ ਬੋਲਦਾ ਕੋਈ? ਦੋ ਸੌ ਸੱਤਰ ਰੁਪਏ ਬਾਈ ਜੀ।
ਲਓ ਜੀ, ਇਹ ਲੱਗੀ ਦੋ ਸੌ ਤੇ ਸੱਤਰ ਰੁਪਏ ਜੀ।
ਮੈਨੂੰ ਕੀ ਆ ਕਿਹਦੇ ਜਾਣਾ ਬਾਈ? ਹੋਰ ਬਾਈ ਬਾਬੂ?
ਠੀਕ ਠਾਕ ਬਾਈ?
ਹਾਂ ਹਾਂ, ਠੀਕ ਹੈ।
ਅੰਬ ਕਿਵੇਂ
ਰਾਜੂ ਕਿਵੇਂ ਆ? ਠੀਕ ਹੈ।
ਹੂੰ।
ਤੇਰਾ ਨੰਬਰ ਉਹੀ ਆ
ਹੂੰ ਹੂੰ ਨੰਬਰ ਇੱਥੇ ਹੀ ਆ।
ਵੀ ਆਪਾਂ ਤੈਨੂੰ ਪਿਛਲੇ ਦਾ ਫਿਰ ਤੈਨੂੰ ਮੈਂ ਫੋਨ ਲਵਾ ਦੂੰਗਾ। ਹਾਂਜੀ।
ਉਧਰ ਗਵਾਚਾ ਬਾਪਾ।
ਜਾ ਯਾਰ, ਲੈ ਜਾ, ਆ ਲਾ ਯਾਰ ਤੂੜੀ ਆਪੇ ਲੈ ਜਾ ਹੁਣ ਜਿਹਨੇ ਲੈਣੀ ਤੂੰ, ਮੈਨੂੰ ਕੀ ਪੁੱਛਦਾ ਕਿਉਂ ਵੀ? ਆਪਾਂ ਆਪਾਂ ਨੂੰ ਕਿਹਾ ਉਹਨੇ ਆਪਾਂ ਘੱਲ ਦੇਣੀ ਆ, ਨਾ ਕਵੇ ਅਗਲਾ ਗਾਂ ਪਿਛਾਂ। ਪਤਾ ਨਹੀਂ ਕਿਹਦੇ ਆ। ਦੋ ਸੌ ਰੁਪਿਆ, ਪੰਜ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਦੋ ਸੌ ਪੈਂਤੀ ਬੋਲਾਂਗੇ ਨਾ? ਦੋ ਸੌ ਪੈਂਤੀ ਰੁਪਏ ਬਈ।
ਲਓ ਜੀ, ਇਹ ਲੱਗੀ ਦੋ ਸੌ ਤੇ ਪੈਂਤੀ ਰੁਪਏ। ਅੱਜ ਵੀ ਜਿਹੜਾ ਰੇਟ ਦੋ ਸੌ ਤੋਂ ਲੈ ਕੇ ਤਿੰਨ ਸੌ ਦੇ ਵਿੱਚ ਵਿੱਚ ਹੀ ਹੈ, ਇੱਕ ਹੀ ਲੱਗੇ ਦੋ ਸੌ ਸੱਤਰ ਰੁਪਏ। ਬਾਕੀ ਜਿਹੜੀਆਂ ਦੋ ਸੌ ਤੀਹ, ਦੋ ਸੌ ਵੀਹ ਇੱਥੇ ਲੱਗੀਆਂ ਜੀ। ਆਹ ਦੇਖਦੇ ਹਾਂ ਕੀ ਰੇਟ ਜਾਂਦੀ ਜਾਲੀ ਵਾਲੀ ਟਰਾਲੀ ਆ।
ਹਾਂਜੀ, ਬੋਲੋ। ਕਿਹਨੇ?